ਸਾਹਿਬ ਸਤਿਗੁਰੂ, ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜਾਗਤ ਜੋਤ, ਸਦ ਸੁਣਦਾ ਸਦ ਵੇਖਦਾ, ਸ਼ਬਦ ਰਹਿਆ ਭਰਪੂਰ, ਵਾਲੀਏ ਕੁੱਲ ਕਾਇਨਾਤ ਜਾਗਤ ਜੋਤ, ਚਵਰ ਤਖਤ ਦੇ ਮਾਲਕ ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਪਵਿੱਤਰ ਗੋਦ ਵਿੱਚ ਜੁੜ ਬੈਠੇ ਗੁਰੂ ਪਿਆਰਿਓ, ਪਾਤਸ਼ਾਹ ਦਾ ਧੰਨਵਾਦ ਸ਼ੁਕਰਾਨਾ ਕਰੀਏ। ਸਤਿਗੁਰੂ ਨੇ ਆਪਣੀ ਗੋਦ ਵਿੱਚ ਬਿਠਾਇਆ ਹੈ। ਗੋਦ ਵਿੱਚ ਬਿਠਾ ਕੇ ਸਤਿਗੁਰੂ ਜੀ ਸਾਡਾ ਸਮਾਂ ਤੇ ਸਵਾਸ ਸਫਲ ਕਰ ਰਹੇ ਨੇ। ਸਮਾਂ ਉਹੀ ਸੁਹਾਵਣਾ ਹੈ, ਉਹੀ ਕੀਮਤੀ ਹੈ, ਉਹੀ ਲੇਖੇ ਦੇ ਵਿੱਚ ਹੈ ਜਿਹੜੇ ਸਮੇਂ ਦੇ ਵਿੱਚ ਵਾਹਿਗੁਰੂ ਚਿੱਤ ਆਵੇ। ਪੁਰਾਣੇ ਬਜ਼ੁਰਗ ਜਦੋਂ ਕਿਸੇ ਨੇ ਸਤਿਕਾਰ ਦੇ ਨਾਲ ਪੈਰੀਂ ਹੱਥ ਲਾਉਣਾ ਤੇ ਉਹਨਾਂ ਨੇ ਅਸੀਸ ਵੀ ਇਹੀ ਦੇਣੀ ਵੀ ਤੈਨੂੰ ਗੁਰੂ ਚਿੱਤ ਆਵੇ।